ਠੀਕ ਹੈ, ਆਪਾਂ ਇੱਥੋਂ ਜ਼ੋਰ ਲਾ ਰੱਖਿਆ ਕਿ ਯਾਰ ਆਪਾਂ ਭਈਏ ਬਾਹਰ ਕੱਢ ਦਈਏ, ਤੇ ਉਹਨਾਂ ਨੂੰ ਗੁੱਡੂ ਆ ਕਿਹੜਾ? ਠੀਕ ਹੈ, ਮੈਂ ਤਾਂ ਅੱਜ ਇੱਕ ਪਿੰਡ ਗਿਆ ਸੀ, ਮੈਨੂੰ ਕੋਈ ਪੰਜਾਬੀ ਮੁੰਡਾ ਨਹੀਂ ਮਿਲਿਆ ਜਿਹੜਾ ਕੰਮ ਕਰਦੇ ਸਾਡੇ ਖੇਤਾਂ ਦੇ ਵਿੱਚ ਦਿਹਾੜੀ ਲੈ ਕੇ। ਅਗਲੇ ਕਹਿੰਦੇ ਟੌਰ ਨਾਲ ਜਿੰਨੇ ਅਸੀਂ ਅਸੀਂ ਤਾਂ ਚੱਲੇ ਆ ਕੰਮ ਤੇ, ਸਾਡੀ ਫੈਕਟਰੀ 'ਚ ਲੱਗੇ ਅਸੀਂ ਉਸ ਲੱਗੇ ਹੋਏ ਆ। ਸੋਲਿਊਸ਼ਨ ਕੀ ਦਿੰਨੇ ਆ?
ਇਹ ਬਾਈ ਆਪਣੇ ਨਾ ਫਿਲਮਾਂ ਵਾਲੇ ਕਲਾਕਾਰ ਨੇ ਕਰਤਾਰ ਚੀਮਾ ਜੀ, ਮਾਡਲਿੰਗ ਵੀ ਕਰਦੇ ਰਹੇ। ਚੀਮਾ ਸਾਹਿਬ, ਗਲਤ ਧਾਰਨਾ ਨਾ ਪੈਦਾ ਕਰੋ ਬਾਈ ਜੀ। ਕੋਈ ਬੰਦਾ ਨਹੀਂ ਇੱਥੋਂ ਕਹਿ ਰਿਹਾ ਵੀ ਕਿਸੇ ਪ੍ਰਵਾਸੀ ਨੂੰ ਭਜਾਓ। ਅਸੀਂ ਸਿਰਫ ਤੇ ਸਿਰਫ ਆਖੌਤੀ ਕਾਮਰੇਡਾਂ ਨੇ ਵੀ ਇਹੀ ਇੱਥੇ ਪਹਿਲਾਂ ਲੋਕਾਂ ਦੇ ਵਿੱਚ ਪਰਸੈਪਸ਼ਨ ਖੜੀ ਕਰਤੀ, ਇੱਕ ਧਾਰਨਾ ਖੜੀ ਕਰਤੀ, ਗੱਲ ਚਲਾਤੀ ਕਿ ਇਹ ਕਹਿੰਦੇ ਆ ਭਜਾਓ ਜੀ। ਅਸੀਂ ਭਜਾਉਣ ਦੀ ਗੱਲ ਕਦੇ ਨਹੀਂ ਕੀਤੀ। ਅਸੀਂ ਕਦੇ ਵੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਕਦੇ ਕਿਸੇ ਮਨੁੱਖਤਾ ਦੇ, ਕਦੇ ਇਨਸਾਨ ਦੇ ਖਿਲਾਫ ਨਹੀਂ ਹੈਗੇ। ਕੰਮ ਕਰਦੇ ਹੁਣ ਪ੍ਰਵਾਸੀ ਕੋਈ ਆ, ਦਾਣਾ ਮੰਡੀਆਂ ਦੇ ਵਿੱਚ ਝਾੜ ਨੂੰ ਝਾੜ ਲਾਉਣਾ, ਪੱਖਾ ਲਾਉਣਾ ਝਾੜ, ਤੇ ਦੂਜਾ ਝੋਨਾ ਲਾਉਣਾ, ਬੋਰੀਆਂ ਭਰਨੀਆਂ, ਇਹ ਸਾਰਾ ਉਹੀ ਕਰ ਰਹੇ ਨੇ। ਝੋਨਾ ਲਾ ਕੇ ਵੀ ਉਹੀ ਗਏ ਆ। ਕੰਮ ਕਰਨ ਦੀ ਕੋਈ ਰੋਕ ਟੋਕ ਨਹੀਂ। ਕਦੇ ਨਹੀਂ ਕਿਸੇ ਨੇ ਕਿਹਾ ਸਾਡੇ ਮੂੰਹ ਇੱਕ ਵਾਰੀ ਕਹਿ ਦੇਵੇ ਅਸੀਂ ਕਦੇ ਕਿਹਾ ਹੋਵੇ ਭਜਾ ਦਿਓ, ਕੰਮ ਨਹੀਂ ਕਰਨ ਦੇਣੇ। ਸਾਡੇ ਬੰਦੇ ਕੰਮ ਕਰਦੇ ਆ ਜਾ ਕੇ ਦੂਜੇ ਸੂਬਿਆਂ ਦੇ ਵਿੱਚ, ਦੂਜੇ ਮੁਲਕਾਂ ਦੇ ਵਿੱਚ। ਅਸੀਂ ਸਿਰਫ ਤੇ ਸਿਰਫ ਜਿਹੜੀ ਗੱਲ ਦਾ ਰੌਲਾ ਪਾ ਰਹੇ ਹਾਂ, ਤੁਸੀਂ ਉਹਨੂੰ ਗਲਤ ਪਾਸੇ ਲਿਜਾ ਰਹੇ ਹੋ, ਹੋਰ ਪਾਸੇ ਗੱਲ ਨੂੰ ਘੁਮਾ ਰਹੇ ਹੋ। ਅਸੀਂ ਕਹਿ ਰਹੇ ਹਾਂ ਹਿਮਾਚਲ 'ਚ ਕਾਨੂੰਨ ਹੈ, ਉੱਤਰਾਖੰਡ 'ਚ ਕਾਨੂੰਨ ਹੈ, ਨਾਗਾਲੈਂਡ, ਮਨੀਪੁਰ, ਮਝਾਰ, ਮਿਜ਼ੋਰਮ, ਅਸਾਮ, ਰਾਜਸਥਾਨ, ਇਹਨਾਂ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ। ਉੱਥੋਂ ਦੀ ਜ਼ਮੀਨ ਨੂੰ ਕੋਈ ਬਾਹਰਲਾ ਬੰਦਾ ਲੈ ਸਕਦਾ। ਉੱਥੋਂ ਦੇ ਵਿੱਚ ਨੌਕਰੀ ਲੈਣੀ ਹੈ ਤਾਂ ਉਹਨਾਂ ਨੇ ਸ਼ਰਤਾਂ ਪੂਰੀਆਂ ਕਰਨੀਆਂ। ਹਿਮਾਚਲ ਦੇ ਵਿੱਚ ਤਾਂ ਤੁਸੀਂ ਨੌਕਰੀ ਲੈ ਹੀ ਨਹੀਂ ਸਕਦੇ, ਉੱਥੋਂ ਦਾ ਬੋਨਾਫਾਈਡ ਹੀ ਲਊਗਾ। ਉੱਤਰਾਖੰਡ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਜਾ ਕੇ ਲੈ ਸਕਦੇ, ਤੇਰਾਂ ਜ਼ਿਲ੍ਹਿਆਂ ਦੇ ਵਿੱਚੋਂ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਵੀ ਐਗਰੀਕਲਚਰ ਲੈਂਡ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ। ਜਿਹਨੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੂਗਾ, ਜਿਹਨੇ ਨੌਕਰੀ ਲੈਣੀ ਹੈ ਉਹ ਪੰਜਾਬ ਦਾ ਡੋਮਿਸਾਈਲ, ਪੰਜਾਬ ਦਾ ਬੋਨਾਫਾਈਡ ਨੂੰ ਪਹਿਲ ਹੋਣੀ ਚਾਹੀਦੀ ਹੈ। ਬਾਹਰਲਾ ਬੰਦਾ ਕੋਈ ਵੀ ਆ ਕੇ ਸਾਡੀ ਐਗਰੀਕਲਚਰ ਜਿਹੜੀ ਲੈਂਡ ਹੈ, ਬਾਈਯੋਗ ਜਿਹੜੀ ਜ਼ਮੀਨ ਆ, ਭੂਮੀ, ਉਹ ਨਾ ਲਵੇ। ਇਹਦੇ ਲਈ ਕਾਨੂੰਨ ਬਣਨਾ ਚਾਹੀਦਾ। ਜੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਵਿਰਾਸਤ ਨੂੰ, ਸੱਭਿਅਤਾ ਨੂੰ ਬਚਾਉਣਾ ਤਾਂ। ਅਸੀਂ ਗੱਲ ਕੀ ਕਰ ਰਹੇ ਹਾਂ? ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਹਾਂ। ਉਹਦਾ ਸੰਵਿਧਾਨਕ ਦਾਇਰੇ ਦੇ ਵਿੱਚ ਹੀ ਆਉਂਦੀਆਂ ਨਾ ਗੱਲਾਂ। ਤੁਸੀਂ ਇਹਨੂੰ ਗੱਲ ਨੂੰ ਰੰਗ ਹੀ ਹੋਰ ਦੇ ਰਹੇ ਹੋ, ਮੋੜਾ ਹੀ ਹੋਰ ਦੇ ਰਹੇ ਹੋ, ਕਹਾਣੀ ਹੋਰ ਪਾਸੇ ਲਿਜਾਈ ਜਾਂਦੇ ਹੋ ਵੀ ਨਹੀਂ ਜੀ ਇਹਦਾ ਭਜਾਉਂਦੇ ਆ। ਮੇਰੇ ਮੂੰਹੋਂ ਕਦੇ ਸੁਣਿਆ ਸੀ ਭਜਾਉਣ ਦੀ ਗੱਲ ਕੀਤੀ ਹੋਵੇ? ਆਹੀ ਗੱਲ ਕਾਮਰੇਡਾਂ ਨੇ ਚੱਕੀ ਸੀ, ਇਹ ਭਜਾਉਣ ਦੀ ਗੱਲ ਕਰਦਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਾਮਰੇਡੋ, ਅਸੀਂ ਇਹ ਕਦੇ ਨਹੀਂ ਗੱਲ ਕਹੀ। ਮੈਂ ਹਮੇਸ਼ਾ ਗੱਲ ਕਹੀ ਹੈ ਵੀ ਇਹ ਕਾਨੂੰਨ ਬਣਨੇ ਚਾਹੀਦਾ। ਜੇ ਇਸੇ ਮੁਲਕ ਦੇ ਅੰਦਰ ਇੱਕ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਦੂਜੇ ਮੁਲਕ ਸੂਬਿਆਂ ਦੇ ਕਾਨੂੰਨ ਹੈਗੇ ਆ, ਉਹਨਾਂ ਨੇ ਆਪੋ ਆਪਣੀ ਸੱਭਿਅਤਾ, ਆਪਣੇ ਵਸੀਲੇ ਬਚਾਉਣ ਲਈ ਕਾਨੂੰਨ ਬਣਾਏ, ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ? ਪਰ ਰੌਲਾ ਤਾਂ ਉੱਥੇ ਹੀ ਹੈ।
ਉਹ ਕਹਾਵਤ ਆ ਵੀ ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਹੁਣ ਰੌਲਾ ਤਾਂ ਸਾਡੇ ਲੀਡਰਾਂ ਦੀ ਜਿਹੜੀ ਸਮਰੱਥਾ ਤੇ ਖੜਾ, ਉਹਨਾਂ ਦੀ ਕਿੰਨੀ ਕੁ ਉਹਨਾਂ 'ਚ ਦਲੇਰੀ ਆ, ਜੁਰਤ ਆ, ਗੱਲ ਤਾਂ ਉੱਥੇ ਖੜੀ ਹੈ। ਇਹ ਚੱਡਾਂ ਪੂਛ ਲੈ ਲੈਂਦਾ ਮਿੰਟ 'ਚ, ਕੋਈ ਦਿੱਲੀੋਂ ਫੋਨ ਆ ਜਾਂਦਾ ਨਾਲ ਦੀ ਨਾਲ ਸੈਂਟਰ ਵਾਲਿਆਂ ਦਾ, ਉਹਦੀ ਕੰਬਣ ਨਾਲ ਲੱਤਾਂ ਕੰਬਣ ਲੱਗ ਜਾਂਦੀਆਂ। ਇਹ ਇਹ ਕਾਨੂੰਨ ਬਣਾ ਲੈਣਗੇ, ਜੇ ਬੀਬੀਐਮਬੀ ਦਾ ਸਾਡੇ ਪਾਣੀਆਂ ਦੇ ਮੁੱਦੇ ਲੜ ਲੈਣਗੇ। ਹੈ ਜੁਰਤ, ਹੈ ਹਿੰਮਤ? ਬਿਆਨ ਤੱਕ ਦੇਣ ਦੀ ਜੁਰਤ ਨਹੀਂ ਬਾਈ ਕਿਸੇ ਦੇ ਵਿੱਚ, ਬਿਆਨ ਤੱਕ ਦੇਣ ਦੀ ਯਾਰ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਪੰਜਾਬੀ ਅਪੀਲ ਹੈ ਯਾਰ, ਬਾਈ ਤੁਹਾਡੀਆਂ ਨਸਲਾਂ ਨੇ ਤੁਹਾਨੂੰ ਮਾਫ ਨਹੀਂ ਉਹ ਕਰਨਾ ਵੀ ਜਦੋਂ ਪੰਜਾਬ ਲੁੱਟਿਆ ਪੱਟਿਆ ਜਾ ਰਿਹਾ ਸੀ, ਪੰਜਾਬ ਖੋਹਿਆ ਖਿੰਝਿਆ ਜਾ ਰਿਹਾ ਸੀ, ਪੰਜਾਬ ਬਰਬਾਦ ਕੀਤਾ ਜਾ ਰਿਹਾ ਸੀ, ਸਾਡੇ ਲੋਕ ਅੰਨੇ ਹੋਏ ਫਿਰਦੇ ਸੀ ਨਿੱਜੀ ਹਿੱਤਾਂ ਪਿੱਛੇ, ਗਰਜਾਂ ਪਿੱਛੇ, ਧੜਿਆਂ ਪਿੱਛੇ, ਪਾਰਟੀਆਂ ਪਿੱਛੇ ਝੰਡੇ ਚੱਕੀ ਫਿਰਦੇ ਸੀ। ਆ ਤੁਹਾਨੂੰ ਪਾਰਟੀਆਂ ਨਾਲ ਮੋਹ ਆ, ਮੈਂ ਹਮੇਸ਼ਾ ਕਹਿਣਾ, ਕਿਸੇ ਨੂੰ ਅਕਾਲੀਆਂ ਦਾ ਮੋਹ ਆਉਂਦਾ, ਕਿਸੇ ਨੂੰ ਬੀਜੇਪੀ ਦਾ, ਕਿਸੇ ਨੂੰ ਕਾਂਗਰਸ ਦਾ, ਕਿਸੇ ਨੂੰ ਬੌਕਰ ਦਾ। ਤੁਹਾਨੂੰ ਪੰਜਾਬ ਨਾਲ ਮੋਹ ਹੈਗਾ? ਆਪਣੀ ਮਿੱਟੀ ਨਾਲ ਕੋਈ ਦਰਦ ਹੈਗਾ? ਆਪਣੇ ਪਾਣੀਆਂ ਨਾਲ ਮੋਹ ਹੈਗਾ? ਉਹ ਤਾਂ ਰੋਜ਼ ਗੁਰਦੁਆਰੇ ਜਾਂਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹਦੇ ਹੋ, ਕੋਈ ਨੂੰ ਬਚਾਉਣ ਦੀ ਗੱਲ ਕਰਦਾ ਕਦੇ ਸੋਚਿਆ?